BP Tiwari ਦੀ ਰਿਪੋਰਟ ਨਸ਼ਰ ਹੋਣ ਤੋਂ ਬਾਅਦ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦਾ ਕਤਲ ਮੁੜ ਤੋਂ ਚਰਚਾ ਵਿੱਚ ਆ ਗਿਆ। ਉਹਨਾਂ ਦੇ ਕਤਲ ਬਾਰੇ, ਉਹਨਾਂ ਘਟਨਾਵਾਂ ਬਾਰੇ ਬਹੁਤ ਸਾਰੀਆਂ ਗੱਲਾਂ ਹੋ ਰਹੀਆਂ ਨੇ, ਪਰ ਅੱਜ ਆਪਾਂ ਗੱਲ ਕਰਾਂਗੇ ਕਿ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੇ ਪੂਰੀ ਜੀਵਨ ਜਿਹੜਾ ਉਹਨਾਂ ਨੇ ਸਿੱਖ ਲਹਿਰ ਦੇ ਵਿੱਚ ਬਤੀਤ ਕੀਤਾ, ਕਿਹੜੀਆਂ ਕੰਟਰਾਡਿਕਸ਼ਨ ਸਨ, ਕਿਹੜੀਆਂ ਗੱਲਾਂ ਸਨ ਜਿਹੜੀਆਂ ਉਹਨਾਂ ਨੂੰ ਇੱਕ ਵਾਰ intelligence bureau ਉਹਨਾਂ ਦੇ ਇੱਕ ਹਿੱਸੇ ਦੇ ਨੇੜੇ ਵੀ ਲੈ ਗਈਆਂ, ਕਿਹੜੀਆਂ ਗੱਲਾਂ ਸਨ ਜਿਹੜੀਆਂ ਉਹਨਾਂ ਨੂੰ ਖਾਲਿਸਤਾਨ ਦੇ ਵਿਰੋਧ ਤੱਕ ਲੈ ਗਈਆਂ ਤੇ ਉਹ ਕੀ ਗੱਲਾਂ ਸਨ, ਕਿਉਂ ਜਥੇਦਾਰ ਦੇ ਕਤਲ ਦੇ ਉੱਤੇ ਮੋਹਰ ਲੱਗੀ ਔਰ ਕਿਉਂ ਸਟੇਟ ਨੇ ਇਹ ਫੈਸਲਾ ਕੀਤਾ ਕਿ ਜਥੇਦਾਰ ਨੂੰ ਐਲੀਮੀਨੇਟ ਕਰ ਦਿੱਤਾ ਜਾਵੇ। ਸਭ ਤੋਂ ਪਹਿਲਾਂ ਜਥੇਦਾਰ ਕਾਉਂਕੇ ਦਾ ਜਿਹੜਾ ਸਾਈਕੋਲੋਜੀਕਲ ਆਪਾਂ ਵਿਸ਼ਲੇਸ਼ਣ ਛੋਟਾ ਜਿਹਾ ਇਹ ਕਰ ਸਕਦੇ ਹਾਂ ਕਿ ਜਥੇਦਾਰ ਕਾਉਂਕੇ ਆਪਣੇ ਛੋਟੇ ਹੁੰਦੇ ਹੀ ਉਹਨਾਂ ਦੇ ਮਾਂ ਅਤੇ ਬਾਪ ਨਹੀਂ ਸਨ ਅਤੇ ਉਹਨਾਂ ਨੇ ਆਪਣਾ ਜੀਵਨ ਆਪਣੇ ਰਿਸ਼ਤੇਦਾਰਾਂ ਦੇ ਨਾਲ ਬਤੀਤ ਕੀਤਾ ਅਤੇ ਉਹ ਸਿੱਖੀ ਦੇ ਬਹੁਤ ਨੇੜੇ ਆ ਗਏ। ਉਹਨਾਂ ਦਾ ਜਿਹੜਾ ਇੰਟਰਸਟ ਸੀ ਉਹ ਸਿੱਖ ਧਾਰਮਿਕ ਰੁਚੀ ਔਰ ਧਾਰਮਿਕ ਬਿਰਤੀ ਵਾਲਾ ਹੋ ਗਿਆ। ਜਥੇਦਾਰ ਸਾਹਿਬ ਟਕਸਾਲ ਦੇ ਪੁਰਾਣੇ ਧਾਰਮਿਕ ਸ਼ਖਸੀਅਤਾਂ ਦੇ ਨੇੜੇ ਹੋਏ, ਉਹਨਾਂ ਦੀ ਛਤਰ ਛਾਇਆ ਹੇਠ ਹੋਏ ਔਰ ਟਕਸਾਲ ਦੇ ਬਹੁਤ ਚੰਗੇ ਵਿਦਿਆਰਥੀ ਬਣ ਗਏ। ਜਥੇਦਾਰ ਸਾਹਿਬ ਬਹੁਤ 7 ਜਾਂ 8 ਤੱਕ ਹੀ ਉਹਨਾਂ ਨੇ ਜਿਹੜੀ ਸਕੂਲੀ ਪੜ੍ਹਾਈ ਪੜ੍ਹੀ, ਪਰ ਉਹ ਧਰਮ ਦੇ ਖੇਤਰ ਦੇ ਵਿੱਚ ਅਤੇ ਦਮਦਮੀ ਟਕਸਾਲ ਦੇ ਨਾਲ ਜੁੜ ਗਏ। ਦਮਦਮੀ ਟਕਸਾਲ ਦੇ ਨਾਲ ਜੁੜਨ ਤੋਂ ਬਾਅਦ ਉਹਨਾਂ ਦੀ ਜੋ ਸ਼ਖਸੀਅਤ ਦੇ ਵਿੱਚ ਹੋਰ ਨਿਖਾਰ ਆਇਆ ਔਰ ਉਹ ਜਿਸ ਤਰ੍ਹਾਂ ਆਪਾਂ ਸੁਣਦੇ ਹਾਂ ਜਾਂ ਪੜ੍ਹਦੇ ਹਾਂ ਕਿ ਜਥੇਦਾਰ ਦੀ ਜਿਹੜੀ ਉਹਨਾਂ ਦੀ ਸ਼ਖਸੀਅਤ ਸੀ ਬਹੁਤ ਨੇਕ, ਕਮਾਈ ਵਾਲੇ, ਸਿਮਰਨ ਕਰਨ ਵਾਲੇ, ਪਾਠ ਕਰਨ ਵਾਲੇ, ਇਸ ਨਾਲ ਪ੍ਰੀਤ ਰੱਖਣ ਵਾਲੇ ਉਹ ਇਨਸਾਨ ਸਨ ਔਰ ਲੁਕਾਈ ਨੂੰ ਪਿਆਰ ਕਰਨ ਵਾਲੇ ਉਹ ਜਿਹੜੇ ਇੱਕ ਇਨਸਾਨ ਸਨ। ਤਾਂ ਇਹ ਸਾਰੀਆਂ ਗੱਲਾਂ ਦੇ ਵਿੱਚ ਜਥੇਦਾਰ ਦਾ ਇੱਕ ਆਪਣੀ ਜਿਹੜੀ ਉਹਨਾਂ ਦੀ ਸ਼ਖਸੀਅਤ ਸੀਗੀ ਉਹ ਸਿੱਖ ਹਲਕਿਆਂ ਦੇ ਵਿੱਚ ਉੱਭਰ ਕੇ ਸਾਹਮਣੇ ਆਉਂਦੀ ਹੈ। ਔਰ ਸਭ ਤੋਂ ਪਹਿਲਾਂ ਜੇ ਸਿੱਖਾਂ ਦੇ ਵਿੱਚ ਜਾਂ ਸਿੱਖ ਪੋਲੀਟਿਕਸ ਦੇ ਵਿੱਚ ਜਥੇਦਾਰ ਦਾ ਨਾਮ ਵੱਡੇ ਰੂਪ 'ਚ ਉੱਭਰ ਕੇ ਆਉਂਦਾ ਹੈ, ਉਹ ਹੈ 1986 ਜੋ ਜਨਵਰੀ ਦੇ ਵਿੱਚ ਸਰਬੱਤ ਖਾਲਸਾ ਬੁਲਾਇਆ ਗਿਆ ਅਕਾਲ ਤਖਤ ਦੇ ਉੱਪਰ, ਅਕਾਲ ਤਖਤ ਦੇ ਸਾਹਮਣੇ।
ਇਹ ਸਰਬੱਤ ਖਾਲਸਾ ਖਾੜਕੂ ਧਿਰਾਂ ਵੱਲੋਂ ਜੋ ਉਸ ਟਾਈਮ ਇਕਜੁੱਟ ਹੋ ਰਹੀਆਂ ਸਨ ਔਰ ਦਮਦਮੀ ਟਕਸਾਲ ਦੀ ਅਗਵਾਈ ਦੇ ਵਿੱਚ ਹੋਇਆ। ਬਹੁਤ ਵੱਡੇ ਇਕੱਠ ਦੇ ਵਿੱਚ ਬਹੁਤ ਸਾਰੇ ਐਲਾਨ ਹੋਏ ਸਰਬੱਤ ਖਾਲਸਾ ਦੇ। ਉਹਨਾਂ ਵਿੱਚ ਇੱਕ ਵੱਡਾ ਜਿਹੜਾ ਐਲਾਨ ਹੁੰਦਾ ਹੈ ਉਹ ਹੈ ਕਿ jasbir singh rode, ਜੋ ਸੰਤ ਭਿੰਡਰਾਂ ਵਾਲਿਆਂ ਦੇ ਭਤੀਜੇ ਸਨ, ਉਹਨਾਂ ਨੂੰ ਅਕਾਲ ਤਖਤ ਦਾ ਜਥੇਦਾਰ ਨਿਯੁਕਤ ਕਰ ਦਿੱਤਾ ਜਾਂਦਾ ਹੈ। ਪਰ ਉਸ ਟਾਈਮ ਉਹ ਜੇਲ੍ਹ ਵਿੱਚ ਸਨ, ਤਾਂ ਇਸ ਲਈ ਉਹਨਾਂ ਦੀ ਜਗ੍ਹਾ ਦੇ ਉੱਤੇ ਗੁਰਦੇਵ ਸਿੰਘ ਕਾਉਂਕੇ, ਜੋ ਉਸ ਟਾਈਮ ਤੱਕ ਸਿਰਫ ਇੱਕ ਆਪਣੇ ਇਨਰ ਸਰਕਲ ਦੇ ਵਿੱਚ ਜਾਣੇ ਜਾਂਦੇ ਨੇ ਜਾਂ ਇੱਕ ਆਪਣੇ ਇਲਾਕੇ ਦੇ ਵਿੱਚ ਜਾਣੇ ਜਾਂਦੇ ਸਨ, ਉਹ ਇੱਕ ਵਾਰ ਪੰਜਾਬ ਦੀ ਪੂਰੀ ਪੋਲਿਟਿਕਸ ਦੇ ਅੰਦਰ ਉਹਨਾਂ ਦਾ ਨਾਮ ਜਿਹੜਾ ਹੈਗਾ ਚਰਚਾ ਵਿੱਚ ਆ ਜਾਂਦਾ ਹੈ, ਕਿਉਂਕਿ ਉਹਨਾਂ ਨੂੰ jasbir singh rode ਦੀ ਗੈਰ ਹਾਜ਼ਰੀ ਦੇ ਵਿੱਚ ਐਕਟਿੰਗ ਜਥੇਦਾਰ ਲਾ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਜਥੇਦਾਰ ਦਾ ਰੋਲ ਵੱਡਾ ਹੋ ਜਾਂਦਾ ਹੈ। ਉਹ ਦਰਬਾਰ ਸਾਹਿਬ ਰਹਿੰਦੇ ਨੇ ਔਰ ਉਹ ਕੋਸ਼ਿਸ਼ ਕਰਦੇ ਨੇ ਕਿ ਜਿਹੜੀ ਉਸ ਟਾਈਮ ਇੱਕ ਸਿੱਖ ਮੂਵਮੈਂਟ, ਇੱਕ ਲਹਿਰ ਚੱਲ ਰਹੀ ਸੀ, ਉਹ ਉਸ ਦੇ ਵਿੱਚ ਇਕਜੁੱਟਤਾ ਵੀ ਬਣੀ ਰਹੇ ਔਰ ਉਹ ਕੋਸ਼ਿਸ਼ ਕਰਦੇ ਨੇ ਕਿ ਇਸ ਨੂੰ ਲਹਿਰ ਨੂੰ ਇੱਕ ਠੋਸ ਯੋਗ ਅਗਵਾਈ ਦੇ ਦਿੱਤੀ ਜਾ ਸਕੇ। ਪਰ ਸਭ ਤੋਂ ਪਹਿਲਾਂ ਜਿਹੜੀ ਕੰਟਰਾਡਿਕਸ਼ਨ ਖੜ੍ਹੀ ਹੁੰਦੀ ਹੈ ਜਥੇਦਾਰ ਕਾਉਂਕੇ ਦੀ ਅਤੇ ਖਾੜਕੂ ਧਿਰਾਂ ਦੀ, ਉਹ ਹੈ ਖਾਲਿਸਤਾਨ ਦਾ ਐਲਾਨ। ਖਾਲਿਸਤਾਨ ਦੇ ਐਲਾਨ ਦਾ ਜਦੋਂ ਫੈਸਲਾ ਕੁਝ ਖਾੜਕੂ ਧਿਰਾਂ ਕਰ ਲੈਂਦੀਆਂ ਨੇ ਔਰ ਇਹ ਇੱਕ ਸਰਬੱਤ ਖਾਲਸਾ ਤੋਂ ਅਲੱਗ ਇੱਕ ਪ੍ਰੈਸ ਕਾਨਫਰੰਸ ਜਿਹੜੀ 29 ਅਪ੍ਰੈਲ ਨੂੰ ਸੱਦੀ ਜਾਂਦੀ ਹੈ, ਬਹੁਤ ਸਾਰੇ ਉਹਦੇ ਵਿੱਚ ਜਿਹੜੇ ਸੰਤ ਭਿੰਡਰਾਂ ਵਾਲਿਆਂ ਦੇ ਕਰੀਬੀ ਰਹੇ ਸਾਥੀ ਹੁੰਦੇ ਨੇ, ਜਿਹੜੇ ਉਸ ਤੋਂ ਪਹਿਲਾਂ ਸਰਬੱਤ ਖਾਲਸਾ ਜਾਂ ਉਸ ਤੋਂ ਪਹਿਲਾਂ ਵਾਲੇ ਸਮਾਗਮਾਂ ਦੇ ਵਿੱਚ ਟਕਸਾਲ ਔਰ ਉਹ ਮਿਲ ਕੇ ਜਿਨ੍ਹਾਂ ਦਾ ਇੱਕ ਰੋਲ ਹੁੰਦਾ ਹੈ, ਇਸ ਪ੍ਰੈਸ ਕਾਨਫਰੰਸ ਦੇ ਆਉਂਦੇ ਆਉਂਦੇ ਉਹ ਇੱਕ ਪੂਰੀ ਆਪਾਂ ਕਹਿ ਸਕਦੇ ਹਾਂ ਕਿ ਲਹਿਰ ਦੇ ਵਿੱਚ ਉਹਨਾਂ ਨੂੰ ਥੋੜ੍ਹਾ ਜਿਹਾ ਸਾਈਡਲਾਈਨ ਕਰ ਦਿੱਤਾ ਜਾਂਦਾ ਹੈ। ਉਹ ਕੋਸ਼ਿਸ਼ ਕਰਦੇ ਨੇ ਇਹਦੇ ਵਿੱਚ, ਚਾਹੇ ਦਲਬੀਰ ਸਿੰਘ ਪੱਤਰਕਾਰ ਸਨ, ਕਿ ਇਹ ਜਿਹੜਾ ਐਲਾਨ ਨਾ ਕੀਤਾ ਜਾਵੇ। ਔਰ ਇਸੇ ਹੀ ਸਪਿਰਿਟ ਦੇ ਵਿੱਚ ਜਥੇਦਾਰ ਕਾਉਂਕੇ ਵੀ ਸੋਚਦੇ ਨੇ ਔਰ ਉਹ ਵੀ ਫੈਸਲਾ ਕਰਦੇ ਨੇ ਔਰ ਉਹ ਆਪਣਾ ਇੱਕ ਤਰ੍ਹਾਂ ਖਾੜਕੂ ਧਿਰਾਂ ਤੱਕ ਆਪਣਾ ਸੁਨੇਹਾ ਪਹੁੰਚਾਉਂਦੇ ਨੇ ਕਿ ਇਹ ਐਲਾਨਨਾਮਾ ਨਾ ਕੀਤਾ ਜਾਵੇ, ਔਰ ਉਹ ਆਪ ਇਸ ਐਲਾਨ ਨੂੰ ਉਹਨਾਂ ਤੱਕ ਵੀ ਇਹ ਗੱਲ ਜਾਂਦੀ ਹੈ ਕਿ ਉਹ ਇਹ ਐਲਾਨ ਕਰਦੇ ਨੇ, ਉਹ ਇਸ ਨੂੰ ਮਨ੍ਹਾ ਕਰ ਦਿੰਦੇ ਨੇ। ਔਰ ਇੱਥੋਂ ਤੱਕ ਹੁੰਦਾ ਹੈ ਕਿ ਜਥੇਦਾਰ ਕਾਉਂਕੇ ਫਿਰ ਇਹ ਇੱਕ ਤਜਵੀਜ਼ ਲੈ ਕੇ ਆਉਂਦੇ ਨੇ ਕਿ ਆਪਾਂ ਇੱਕ ਪਰਚੀਆਂ ਪਾ ਲੈਂਦੇ ਹਾਂ, ਅਗਰ ਗੁਰੂ ਸਾਹਿਬ ਨੇ ਅਕਾਲ ਪੁਰਖ ਦੀ ਰਜ਼ਾ ਦੇ ਵਿੱਚ ਐਲਾਨ ਅੱਜ ਹੋਣਾ ਹੈ ਤਾਂ ਉਹ ਪਰਚੀ ਜਿਹੜੀ ਹੈ ਉਹ ਉੱਪਰ ਆ ਜਾਏਗੀ। ਪਰ ਕਿਹਾ ਜਾਂਦਾ ਹੈ ਕਿ ਪਰਚੀ ਜਿਹੜੀ ਹੈ ਉਹ ਖਾਲਿਸਤਾਨ ਦੇ ਅਜੇ ਐਲਾਨ ਨਹੀਂ ਕਰਨਾ, ਇਸ ਦੀ ਪਰਚੀ ਆਉਂਦੀ ਹੈ, ਤਾਂ ਜਥੇਦਾਰ ਸਾਹਿਬ ਇਸ ਤੋਂ ਪਾਸੇ ਹਟ ਜਾਂਦੇ ਨੇ। ਪਰ ਖਾੜਕੂ ਧਿਰਾਂ ਉਸ ਟਾਈਮ ਤੱਕ ਫੈਸਲਾ ਕਰ ਚੁੱਕੀਆਂ ਹੁੰਦੀਆਂ ਨੇ ਔਰ ਉਹ ਪ੍ਰੈਸ ਕਾਨਫਰੰਸ ਸੱਦ ਕੇ ਐਲਾਨ ਕਰ ਦਿੰਦੀਆਂ ਨੇ। ਉਸ ਤੋਂ ਬਾਅਦ ਫਿਰ ਪੂਰੀ ਪੋਲਿਟਿਕਸ ਬਦਲ ਜਾਂਦੀ ਹੈ ਔਰ ਜਥੇਦਾਰ ਦਾ ਰੋਲ ਵੀ ਨਾਲ ਨਾਲ ਚੱਲਦਾ ਰਹਿੰਦਾ ਹੈ। ਜਥੇਦਾਰ ਕਾਉਂਕੇ ਫਿਰ ਕੋਸ਼ਿਸ਼ ਕਰਦੇ ਨੇ ਕਿ ਦਰਬਾਰ ਸਾਹਿਬ ਦੇ ਅੰਦਰ ਜਿਸ ਤਰ੍ਹਾਂ 1988 ਆਪਰੇਸ਼ਨ ਬਲੈਕ ਥੰਡਰ ਤੋਂ ਪਹਿਲਾਂ ਸਰਕਾਰੀ ਖਾੜਕੂ, ਬਦਮਾਸ਼ ਤਰ੍ਹਾਂ ਦੇ ਬੰਦੇ ਔਰ ਕੁਝ ਭੁੱਲੜ ਕਿਸਮ ਦੇ ਮੁੰਡੇ ਖਾੜਕੂ ਜਿਹੜੇ ਹੁੰਦੇ ਨੇ, ਉਹ ਉੱਥੇ ਦਰਬਾਰ ਸਾਹਿਬ ਦੇ ਅੰਦਰ ਜਾਂ ਉਸ ਪਰਕਰਮਾ 'ਚ ਕਮਰਿਆਂ ਦੇ ਵਿੱਚ ਬੈਠ ਕੇ ਆਪੋ ਆਪਣੇ ਤਰੀਕੇ ਨਾਲ ਕਾਰਵਾਈਆਂ ਕਰਨੀਆਂ ਸ਼ੁਰੂ ਕਰਦੇ ਨੇ, ਤਾਂ ਜਥੇਦਾਰ ਇਸ ਗਲਤ ਕਾਰਵਾਈਆਂ ਦਾ ਵਿਰੋਧ ਕਰਨਾ ਸ਼ੁਰੂ ਕਰਦੇ ਨੇ। ਇਹਦੇ ਵਿੱਚ ਹੁੰਦਾ ਹੈ ਉਸ ਤੋਂ ਪਹਿਲਾਂ ਕਿ jasbir singh rode ਨੂੰ ਸਰਕਾਰ ਜਿਹੜਾ ਹੈ ਰਿਲੀਜ਼ ਕਰ ਦਿੰਦੀ ਹੈ, jasbir singh rode ਬਾਹਰ ਆ ਜਾਂਦੇ ਨੇ, ਤਾਂ ਜਥੇਦਾਰ ਕਾਉਂਕੇ jasbir singh rode ਹੋਰਾਂ ਦੇ ਨਾਲ ਵਿਚਰਨਾ ਸ਼ੁਰੂ ਕਰਦੇ ਨੇ। ਇਸ ਵਿਚਰਨ ਦੇ ਵਿੱਚ ਸਾਨੂੰ ਜੋ ਪਤਾ ਲੱਗਦਾ ਹੈ, ਖਾਸ ਕਰਕੇ ਜੋ ਇੰਟੈਲੀਜੈਂਸ ਦੇ ਜੁਆਇੰਟ ਡਾਇਰੈਕਟਰ ਨੇ ਕਿਤਾਬ ਲਿਖੀ open secrets, ਜੋ ਮਲੋਏ ਕ੍ਰਿਸ਼ਨ dhar ਦੀ ਕਿਤਾਬ ਦੇ ਵਿੱਚ ਆਉਂਦਾ ਹੈ ਕਿ ਕਿਉਂਕਿ ਇਹ ਇੱਕ ਸਰਕਾਰ ਵੱਲੋਂ ਵੀ ਔਰ jasbir singh rode ਹੋਰਾਂ ਵੱਲੋਂ ਵੀ ਇਹ ਇੱਕ ਤਰ੍ਹਾਂ ਦਾ ਇੱਕ ਆਪਰੇਸ਼ਨ ਹੁੰਦਾ ਹੈ ਕਿ ਕੁਝ ਖਾੜਕੂ, ਪ੍ਰਮੁੱਖ ਖਾੜਕੂ ਧਿਰਾਂ ਨੂੰ ਆਪਣੇ ਵਿਸ਼ਵਾਸ 'ਚ ਲੈ ਕੇ ਸਰਕਾਰ ਨਾਲ ਗੱਲਬਾਤ ਕਰਾਈ ਜਾਵੇ ਔਰ ਖਾਲਿਸਤਾਨ ਦੇ ਥੱਲੇ ਥੱਲੇ ਇੱਕ ਸਮਝੌਤਾ, ਇੱਕ ਕੋਈ ਸਾਰੀਆਂ ਧਿਰਾਂ ਨੂੰ ਮਨਜ਼ੂਰ ਹੋਣ ਵਾਲਾ ਜਿਹੜਾ ਸਮਝੌਤਾ ਹੈ ਉਹ ਸਿਰੇ ਲਾ ਲਿਆ ਜਾਵੇ। ਇਹਦੇ ਵਿੱਚ ਜਥੇਦਾਰ ਕਾਉਂਕੇ ਵੀ ਉਹਨਾਂ ਦੀ ਮਦਦ ਕਰਦੇ ਨੇ ਔਰ ਕੋਸ਼ਿਸ਼ ਕਰਦੇ ਨੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਧਿਰਾਂ ਮਿਲ ਕੇ ਬੈਠ ਕੇ ਸਮਝੌਤਾ ਹੋ ਸਕੇ ਤਾਂ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਦਾ ਇੱਕ ਸੁਨੇਹਾ ਦਿੱਤਾ ਜਾ ਸਕੇ ਔਰ ਜ਼ਰੂਰੀ ਜਿਹੜੀਆਂ ਅਨੰਦਪੁਰ ਸਾਹਿਬ ਮਤੇ ਦੀਆਂ ਮੰਗਾਂ ਨੇ ਉਹ ਵੀ ਮਨਵਾ ਲਈਆਂ ਜਾਣ, ਕਿਉਂਕਿ ਸਰਕਾਰ ਵੀ ਟੇਬਲ 'ਤੇ ਆਉਣਾ ਚਾਹੁੰਦੀ ਹੈ ਔਰ ਪ੍ਰਾਈਮ ਮਿਨਿਸਟਰ ਦੇ ਆਫਿਸ ਵੱਲੋਂ ਇਹ ਜਿਹੜੀ ਇੱਕ ਹਰੀ ਝੰਡੀ ਦਿੱਤੀ ਜਾਂਦੀ ਹੈ, ਜਿਸ ਕਰਕੇ ਇਹ ਆਪਰੇਸ਼ਨ ਜਿਹੜਾ intelligence bureau ਦੇ ਇੱਕ ਹਿੱਸੇ ਵੱਲੋਂ ਲੜਿਆ, ਇੱਕ ਹਿੱਸੇ ਵੱਲੋਂ ਆਪਰੇਟ ਕੀਤਾ ਜਾ ਰਿਹਾ ਹੁੰਦਾ ਹੈ। ਪਰ intelligence bureau ਦੇ ਵਿੱਚ ਹੋਮ ਮਿਨਿਸਟਰੀ ਦੇ, ਕਿਉਂਕਿ ਉਹ ਥੱਲੇ ਹੁੰਦਾ, ਤਾਂ ਹੋਮ ਮਿਨਿਸਟਰੀ ਦੇ ਵਿੱਚ ਬੂਟਾ ਸਿੰਘ ਬੈਠੇ ਹੁੰਦੇ ਨੇ, ਤਾਂ intelligence bureau ਦਾ ਇੱਕ ਹਿੱਸਾ ਜਿਹੜਾ ਦੂਸਰਾ ਹਿੱਸਾ ਹੁੰਦਾ ਹੈ, ਜਿਹਦੇ ਵਿੱਚ ਜੋ ਨਾਮ ਸਾਹਮਣੇ ਆਉਂਦਾ ਹੈ ਕਿ ਅਜੀਤ ਡੋਵਾਲ ਹੁੰਦੇ ਨੇ ਜਾਂ ਹੋਰ ਹੁੰਦੇ ਨੇ, ਉਹ ਆਪਣੇ ਤਰੀਕੇ ਨਾਲ ਇਸ ਤੋਂ ਓਪੋਜ਼ਿਟ ਤਰੀਕੇ ਨਾਲ ਉਹ ਕਾਰਜ ਕਰ ਰਹੇ ਹੁੰਦੇ ਹਨ। ਇੱਕ ਪੂਰੀ ਨਾ ਤਾਂ ਖਾੜਕੂ ਮੂਵਮੈਂਟ ਦੇ ਵਿੱਚ ਪੂਰੀ ਤਰ੍ਹਾਂ ਇੱਕ ਸਮੁੱਚਤਾ ਹੁੰਦੀ ਹੈ ਕਿ ਉਹ ਇਸ ਗੱਲਬਾਤ ਦੇ ਵਿੱਚ ਜਾ ਸਕਣ, ਕਿਉਂਕਿ ਬਹੁਤ ਵਖਰੇਵੇਂ, ਬਹੁਤ ਸਾਰੀ ਜਿਹੜੀ ਮੂਵਮੈਂਟ ਦੇ ਅੰਦਰ ਜਿਹੜੇ ਡਿਵੀਜ਼ਨਸ ਹੋ ਚੁੱਕੇ ਹੁੰਦੇ ਨੇ ਔਰ ਉਹ ਡਿਵੀਜ਼ਨਸ ਜਿਹੜੇ ਨੇ ਉਹ ਤਿੰਨ ਪੰਥਕ ਕਮੇਟੀਆਂ ਔਰ ਕਿੰਨੀਆਂ ਹੀ ਜਥੇਬੰਦੀਆਂ ਜਿਹੜੀਆਂ ਹੁੰਦੀਆਂ ਨੇ ਉਹ ਬਣ ਜਾਂਦੀਆਂ ਨੇ ਔਰ ਆਪੋ ਆਪਣੀ ਅਲਾਈਨਮੈਂਟ ਹੋ ਜਾਂਦੀ ਹੈ। ਤਾਂ ਕੁੱਲ ਮਿਲਾ ਕੇ jasbir singh rode 'ਤੇ ਇੱਕ ਪ੍ਰੈਸ਼ਰ ਜਿੱਦਾਂ ਬਣਦਾ ਹੈ ਕਿ ਉਹ ਇੱਕ 1988 ਦੇ ਵਿੱਚ ਸਰਬੱਤ ਖਾਲਸਾ ਬੁਲਾਉਣ, ਪਰ ਉਹ ਤਲਵੰਡੀ ਸਾਬੋ ਜਿਹੜਾ ਹੈ ਦਮਦਮਾ ਸਾਹਿਬ, ਉੱਥੇ ਇੱਕ ਕਨਵੈਨਸ਼ਨ ਬੁਲਾਉਂਦੇ ਨੇ। ਸਰਬੱਤ ਖਾਲਸਾ ਦੀ ਜਿਹੜੀ ਇੱਕ ਮੰਗ ਹੁੰਦੀ ਹੈ ਖਾੜਕੂ ਧਿਰਾਂ ਦੀ, ਉਸ ਤੋਂ ਉਲਟ ਜਾ ਕੇ ਜਾਂ ਉਸ ਨੂੰ ਰੱਦ ਕਰਦੇ ਹੋਏ ਉਹ ਕਨਵੈਨਸ਼ਨ ਬੁਲਾਉਂਦੇ ਨੇ। ਉਸ ਬਾਰੇ ਵੀ ਉਹਦੇ ਵਿੱਚ ਵੀ ਸਰਕਾਰੀ ਇੰਟੈਲੀਜੈਂਸ ਦਾ ਇੱਕ ਹਿੱਸਾ ਜੋ ਐਮ ਕੇ dhar ਦੀ ਕਿਤਾਬ ਦੇ ਮੁਤਾਬਕ ਨਾਲ ਹੁੰਦਾ ਹੈ, ਜਿਹੜਾ ਉਹਨਾਂ ਦੀ ਸਪੋਰਟ ਕਰਦਾ ਹੈ ਔਰ ਚਾਹੁੰਦਾ ਹੈ ਕਿ ਕੁਝ ਇਸ ਤਰ੍ਹਾਂ ਦੀ ਗੱਲਬਾਤ ਰੱਖੀ ਜਾਵੇ ਜਿਹੜੀ ਖਾਲਿਸਤਾਨ ਤੋਂ ਥੱਲੇ ਰਹੇ। ਤਾਂ ਉਹਦੇ ਵਿੱਚ ਜਿੱਦਾਂ ਉਹ ਆਪਣੀ ਕਿਤਾਬ 'ਚ ਵੀ ਲਿਖਦੇ ਨੇ ਕਿ ਜਥੇਦਾਰ ਕਾਉਂਕੇ ਅਤੇ jasbir singh rode ਨੇ ਆਪਣੇ ਜਿਸ ਸਾਡੇ ਨਾਲ ਸਹਿਮਤੀ ਜਤਾਈ ਔਰ ਉੱਥੇ ਆਪਣਾ ਰੋਲ ਜਿਹੜਾ ਹੈ ਬਖੂਬੀ ਅਦਾ ਕੀਤਾ। ਪਰ ਇਹ ਸਾਰਾ ਆਪਰੇਸ਼ਨ ਖਾੜਕੂ ਮੂਵਮੈਂਟ ਦੀ ਜਿਹੜੀਆਂ ਇੱਕ ਆਪਣੀਆਂ ਕੰਟਰਾਡਿਕਸ਼ਨਸ ਹੁੰਦੀਆਂ ਨੇ, ਆਪਣੇ ਵਖਰੇਵੇਂ ਹੁੰਦੇ ਨੇ ਅਤੇ ਸਰਕਾਰ ਦੀ ਜਿਹੜੀ ਆਪਣੀ ਦੋਗਲਾ ਨੀਤੀ ਹੁੰਦੀ ਹੈ, ਦੋਗਲੀ ਉਹ ਜਿਹੜੀ ਉਹਨਾਂ ਦੀ ਪਾਲਿਸੀ ਹੁੰਦੀ ਆ ਜਿਹਦੇ ਵਿੱਚ ਉਹ ਇੱਕ ਦੂਜੇ ਨੂੰ ਹੀ ਧੋਖਾ ਦੇ ਰਹੇ ਹੁੰਦੇ ਹਨ, ਤਾਂ ਉਹਦੇ ਕਰਕੇ ਇਹ ਜਿਹੜਾ jasbir singh rode ਵਾਲਾ ਔਰ ਇਹ ਆਪਰੇਸ਼ਨ ਹੈਗਾ ਫੇਲ ਹੋ ਜਾਂਦਾ ਹੈ। ਜਥੇਦਾਰ ਕਾਉਂਕੇ ਪਰ ਆਪਣੇ ਧਰਮ ਦੇ ਪ੍ਰਚਾਰ 'ਚ ਆਪਣੀ ਜਿਹੜੀ ਲੋਕਾਈ ਦੇ ਹੱਕ ਲਈ ਹਮੇਸ਼ਾ ਲੜਦੇ ਰਹਿੰਦੇ ਨੇ, ਕਿਉਂਕਿ ਉਹਨਾਂ ਦਾ ਮੇਨ ਜਿਹੜਾ ਗੋਲ ਹੈ ਜੋ ਸਾਨੂੰ ਸਮਝ ਆਉਂਦਾ ਹੈ ਕਿ ਉਹ ਹੁੰਦਾ ਹੈ ਕਿ ਕਿਵੇਂ ਨਾ ਕਿਵੇਂ ਇੱਕ ਮੱਲ੍ਹਮ ਪੰਜਾਬ ਦੇ ਜ਼ਖਮਾਂ 'ਤੇ ਲਾਈ ਜਾਵੇ ਔਰ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਉਸ ਇੱਕ ਜਿਹੜੀ ਖਾਨਾ ਜੰਗੀ ਚੱਲ ਰਹੀ ਹੁੰਦੀ ਹੈ, ਜਿਹੜਾ ਜਿਸ 'ਚ ਲੋਕ ਨਪੀੜੇ ਜਾ ਚੁੱਕੇ ਹੁੰਦੇ ਨੇ, ਇਸ ਤੋਂ ਲੋਕਾਂ ਨੂੰ ਨਿਜਾਤ ਪਾ ਕੇ ਦਿੱਤੀ ਜਾਵੇ। ਬਹੁਤ ਦਲੇਰੀ ਨਾਲ ਆਪਰੇਸ਼ਨ ਬਲੈਕ ਥੰਡਰ ਵੇਲੇ ਵੀ ਉਹ ਅੰਦਰ ਜਾਂਦੇ ਨੇ, ਗੱਲਬਾਤ ਕਰਦੇ ਨੇ ਔਰ ਖਾੜਕੂਆਂ ਨੂੰ ਮਨਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਆਪਾਂ ਗੱਲਬਾਤ ਦੇ ਟੇਬਲ 'ਤੇ ਆਈਏ, ਪਰ ਉਹਨਾਂ ਦੀ ਜਿਹੜੀ ਇਹ ਆਫਰ ਹੈਗੀ ਆ ਠੁਕਰਾ ਦਿੱਤੀ ਜਾਂਦੀ ਹੈ।
ਖਾੜਕੂ ਮੂਵਮੈਂਟ ਦੀ ਇੱਕ ਵੱਡੀ ਘਟਨਾ ਹਰਮੰਦਰ ਸਿੰਘ ਸੰਧੂ ਦਾ ਕਤਲ, ਉਸ ਦੇ ਉੱਤੇ ਵੀ ਉਹ ਬਹੁਤ ਤਿੱਖਾ ਕਮੈਂਟ ਕਰਦੇ ਨੇ ਔਰ ਇਸ ਨੂੰ ਭਰਾ ਮਾਰੂ ਜੰਗ ਦਾ ਐਲਾਨ ਦੱਸਦੇ ਨੇ ਔਰ ਇੱਕ ਚੈਲੰਜ ਤੱਕ ਉਹ ਕਰ ਜਾਂਦੇ ਨੇ। ਇਸ ਸਾਰੇ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਖਾੜਕੂ ਮੂਵਮੈਂਟ ਵੀ ਜੋ ਉਸ ਟਾਈਮ ਖਾਲਿਸਤਾਨ ਦੀ ਮੂਵਮੈਂਟ ਵੀ ਲੜੀ ਗਈ, ਉਹਦੇ ਅੰਦਰ ਵੀ ਬਹੁਤ ਸਾਰੀਆਂ ਕੰਟਰਾਡਿਕਸ਼ਨਸ ਹੁੰਦੀਆਂ ਨੇ ਔਰ ਇੱਕ ਸਮੁੱਚਤਾ ਨਹੀਂ ਹੁੰਦੀ ਕਿ ਜਿਹਦੇ ਕਰਕੇ ਇੱਕ ਅਗਵਾਈ ਔਰ ਇੱਕ ਜਿਹੜੀ ਇੱਕ ਕਲੈਰਿਟੀ ਦੇ ਨਾਲ ਉਹ ਚੀਜ਼ਾਂ ਨੂੰ ਜਿਹੜੀਆਂ ਅੱਗੇ ਲਿਜਾ ਸਕਣ। ਇੱਕ ਹਿੱਸਾ ਹੁੰਦਾ ਹੈ ਜਿਹੜਾ ਸਰਕਾਰ ਨਾਲ ਕਿਸੇ ਵੀ ਸਹਿਯੋਗ ਤੋਂ ਪਾਸਾ ਵੱਟਦਾ ਹੈ ਔਰ ਜਿਹੜਾ ਸਿੱਧੀ ਲੜਾਈ ਲੜਨ ਦੀ ਔਰ ਖਾਲਿਸਤਾਨ ਦੀ ਹੀ ਲੜਾਈ ਲੜਨ ਦੀ ਤਾਕੀਦ ਕਰਦਾ ਹੈ ਔਰ ਉੱਥੇ ਹੀ ਆਪਣਾ ਸਟੈਂਡ ਰੱਖਦਾ ਹੈ। ਇੱਕ ਹਿੱਸਾ ਜੋ ਅਨੰਦਪੁਰ ਸਾਹਿਬ ਦੇ ਮਤੇ ਦੇ ਨੂੰ ਆਪਣਾ ਪ੍ਰਮੁੱਖ ਗੋਲ ਮੰਨਦਾ ਹੈ ਔਰ ਉਸ ਨੂੰ ਲੈ ਕੇ ਹੀ ਆਪਣੀ ਜਿਹੜੀ ਗੱਲਬਾਤ ਨੂੰ ਜ਼ਿਆਦਾ ਮਤਲਬ ਅੱਗੇ ਰੱਖਦਾ ਹੈ। ਔਰ ਉਸ ਤੋਂ ਇਲਾਵਾ ਜਿਹੜੇ ਅਕਾਲੀ ਪੋਲੀਟਿਕਸ ਦੇ ਅੰਦਰ ਬਹੁਤ ਸਾਰਾ ਕੁਛ ਹੁੰਦਾ ਹੈ ਜਿਹਦੇ ਵਿੱਚ ਉਹ ਜਿਹੜਾ ਫਲਿੱਪ ਫਲੋਪ ਕਰਦੇ ਰਹਿੰਦੇ ਨੇ ਔਰ ਕਦੇ ਉਹ ਖਾੜਕੂਆਂ ਦੇ ਨੇੜੇ ਹੁੰਦੇ ਨੇ, ਕਦੇ ਉਹਨਾਂ ਦੀ ਬੋਲਬਾਣੀ ਖਾੜਕੂਆਂ ਦੀ ਜਿਹੜੀ ਇੱਕ ਇੱਛਾ ਹੈਗੀ ਹੈ ਉਹਦਾ ਪ੍ਰਗਟਾਵਾ ਕਰਦੀ ਹੈ ਔਰ ਕਈ ਵਾਰੀ ਉਹ ਤਿਲਕ ਜਾਂਦੇ ਨੇ। ਪਰ ਜਥੇਦਾਰ ਕਾਉਂਕੇ ਮੋਟੇ-ਮੋਟੇ ਤੌਰ 'ਤੇ ਜੇ ਆਪਾਂ ਦੇਖੀਏ ਵੀ ਟਕਸਾਲ ਦੇ ਨੇੜੇ ਰਹਿੰਦੇ ਨੇ ਔਰ ਖਾਸ ਕਰਕੇ ਉਹ ਅਨੰਦਪੁਰ ਸਾਹਿਬ ਦੇ ਮਤੇ ਦੇ ਹੀ ਦੇ ਕਰੀਬ ਜ਼ਿਆਦਾ ਉਹਨਾਂ ਦਾ ਜਿਹੜਾ ਲੱਗਦਾ ਹੈ ਕਿ ਉਹਨਾਂ ਦੀ ਜ਼ਿਆਦਾ ਨੇੜਤਾ ਰਹਿੰਦੀ ਹੈ ਕਿ ਅਨੰਦਪੁਰ ਸਾਹਿਬ ਦੇ ਮਤੇ ਨੂੰ ਉਹ ਜ਼ਿਆਦਾ ਵੱਡੀ ਮਹੱਤਤਾ ਦਿੰਦੇ ਨੇ। 1992 ਦੀਆਂ ਇਲੈਕਸ਼ਨਸ ਦਾ ਬਾਈਕਾਟ ਹੁੰਦਾ ਹੈ। ਇਹਦੇ ਵਿੱਚ ਬਹੁਤ ਸਾਰੀਆਂ, ਲਗਭਗ ਸਾਰੀਆਂ ਹੀ ਧਿਰਾਂ ਜਿਹੜੀਆਂ ਨੇ ਉਸ ਬਾਈਕਾਟ ਨੂੰ ਹਾਮੀ ਭਰ ਦਿੰਦੀਆਂ ਨੇ, ਤਾਂ ਕਾਂਗਰਸ ਦੀ ਬੇਅੰਤ ਸਿੰਘ ਦੀ ਸਰਕਾਰ ਆ ਜਾਂਦੀ ਹੈ। ਔਰ ਇਹ ਜੋ ਵੇਲਾ ਹੈ ਬੇਅੰਤ ਸਿੰਘ ਦੀ ਸਰਕਾਰ ਦਾ, ਬੇਅੰਤ ਸਿੰਘ ਦੀ ਸਰਕਾਰ ਆਉਣ ਤੋਂ ਬਾਅਦ ਅੰਦਰ ਖਾਤੇ ਬਹੁਤ ਵੱਡੇ ਫੈਸਲੇ ਲੈ ਲਏ ਜਾਂਦੇ ਨੇ। ਗੱਲਬਾਤ ਦਾ ਰਾਹ ਟੋਟਲ ਸਰਕਾਰ ਵੱਲੋਂ ਵੀ ਬੰਦ ਕਰ ਦਿੱਤਾ ਜਾਂਦਾ ਹੈ ਔਰ ਇਹ ਫੈਸਲਾ ਕਰ ਲਿਆ ਜਾਂਦਾ ਹੈ ਕਿ ਪੰਜਾਬ ਦੀ ਪ੍ਰੋਬਲਮ ਨੂੰ ਇੱਕ ਲਾਅ ਐਂਡ ਆਰਡਰ the problem ਮੰਨ ਕੇ ਹੀ ਨਜਿੱਠਿਆ ਜਾਵੇਗਾ। ਖਾੜਕੂਆਂ ਦੇ ਭੋਗਾਂ ਉੱਤੇ ਲੀਡਰਾਂ ਨੂੰ ਜਾਂ ਹੋਰਾਂ ਨੂੰ ਇਕੱਠੇ ਹੋਣ ਤੋਂ ਰੋਕ ਦਿੱਤਾ ਜਾਂਦਾ ਹੈ, ਉਹਨਾਂ ਨੂੰ ਬੋਲਣ ਤੋਂ ਰੋਕ ਦਿੱਤਾ ਜਾਂਦਾ ਹੈ, ਤਾਂ ਕਿ ਜਿਹੜਾ ਭੋਗਾਂ ਦੇ ਉੱਤੇ ਜੋ ਇੱਕ ਤਕਰੀਰਾਂ ਜਿਨ੍ਹਾਂ ਨਾਲ ਜਿਹੜੀ ਨੌਜਵਾਨੀ ਹੈ ਜਿਹੜੀ ਅੱਗੇ ਉਹਨਾਂ ਨੂੰ ਇੱਕ ਨਵਾਂ ਇੱਕ ਰਾਹ ਮਿਲਦਾ ਸੀ ਜਾਂ ਇੱਕ ਜਜ਼ਬਾ ਮਿਲਦਾ ਸੀ, ਉਹ ਵੀ ਖਤਮ ਕਰ ਦਿੱਤਾ ਜਾਂਦਾ ਹੈ। ਅਕਾਲੀਆਂ ਨੂੰ ਵੀ ਉਸ ਤੋਂ ਖੁੱਡੇ ਲਾਈਨ ਲਾ ਦਿੱਤਾ ਜਾਂਦਾ ਹੈ। ਉਸ ਤੋਂ ਇਲਾਵਾ ਸੈਂਟਰਲ ਸਟੇਟ ਜਿਹੜੀ ਨਰਸਿਮਹਾ ਰਾਓ ਦੀ ਸਰਕਾਰ ਹੈ, ਬੇਅੰਤ ਸਿੰਘ ਦੀ ਸਰਕਾਰ ਹੈ ਔਰ ਇੱਥੇ ਜਿਹੜੀ ਪੁਲਿਸ ਦੀ ਪੂਰੀ ਕਾਰਗੁਜ਼ਾਰੀ ਹੈ KPS Gill ਹੋਰਾਂ ਦੇ ਥੱਲੇ ਔਰ ਜਿਹੜੇ ਬਾਕੀ ਜਿੰਨੇ ਵੀ ਸਟੇਟ ਦੀ ਮਸ਼ੀਨਰੀ ਹੁੰਦੀ ਹੈ, ਉਹ ਇਕਜੁੱਟਤਾ ਦੇ ਨਾਲ ਇਸ ਨੂੰ ਮੂਵਮੈਂਟ ਨੂੰ ਦਬਾਉਣ ਵਾਲੇ ਪਾਸੇ ਔਰ ਬੜੀ ਨਿਰੰਕੁਸ਼ਤਾ ਨਾਲ ਦਬਾਉਣ ਵਾਲੇ ਪਾਸੇ ਤੁਰ ਪੈਂਦੀ ਹੈ। ਉਹਦੇ ਵਿੱਚ ਫਿਰ ਇਹ ਸਮਝ ਆਉਂਦਾ ਹੈ ਕਿ ਉਹ ਕੀ ਕਰਦੇ ਨੇ। ਇੱਕ ਪਾਸੇ ਤਾਂ ਉਹ ਖਾੜਕੂ ਮੂਵਮੈਂਟ ਔਰ ਖਾੜਕੂ ਜਥੇਬੰਦੀਆਂ ਦਾ ਜਿਹੜਾ ਨੈਟਵਰਕ ਹੈ ਉਹਨੂੰ ਤੋੜ ਦਿੰਦੇ ਨੇ ਔਰ ਉਹਦੇ ਵਿੱਚ ਘੁਸਪੈਠ ਕਰਕੇ ਉਹ ਬੁਰੀ ਤਰ੍ਹਾਂ ਦੇ ਨਾਲ ਉਸ ਮੂਵਮੈਂਟ ਨੂੰ ਬਹੁਤ ਜਲਦੀ ਜਿਹੜਾ ਹੈਗਾ ਉਹਦਾ ਡਾਊਨਫਾਲ ਅਸੀਂ ਦੇਖਦੇ ਹਾਂ। ਉਸ ਦੇ ਨਾਲ ਹੀ ਨਵੇਂ ਲੀਡਰਾਂ ਲਈ, ਅਕਾਲੀ ਦਲ ਦੇ ਵੀ ਉਹਨਾਂ ਲੀਡਰਾਂ ਲਈ ਜੋ ਇੱਕ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਨਾ ਕਿਸੇ ਤਰ੍ਹਾਂ ਕੰਪਰੋਮਾਈਜ਼ਡ ਹੁੰਦੇ ਨੇ ਜਾਂ ਥੋੜ੍ਹੇ ਡਰੂ ਮਾਨਸਿਕਤਾ ਵਾਲੇ ਹੁੰਦੇ ਨੇ, ਜਿਹੜੇ ਮੰਨ ਚੁੱਕੇ ਹੁੰਦੇ ਨੇ ਕਿ ਸਟੇਟ ਹੀ ਹੁਣ ਜੋ ਹੈ ਇੱਥੇ ਡਿਕਟੇਟ ਕਰੇਗੀ, ਤਾਂ ਉਹਨਾਂ ਲਈ ਰਾਹ ਪੱਧਰਾ ਕਰਨ ਲਈ ਉਹ ਲੀਡਰ ਜੋ ਵੱਡੇ ਦਿਲ ਵਾਲੇ ਹੁੰਦੇ ਹਨ, ਜੋ ਨੇਕ ਦਲੇਰ ਲੀਡਰ ਹੁੰਦੇ ਨੇ, ਜੋ ਸਿੱਧੀ ਮੂੰਹ 'ਤੇ ਗੱਲ ਕਹਿਣ ਵਾਲੇ ਹੁੰਦੇ ਨੇ ਔਰ ਜਿਨ੍ਹਾਂ ਤੋਂ ਸਟੇਟ ਨੂੰ ਅਸਲ 'ਚ ਭੈ ਆਉਂਦਾ ਹੈ, ਉਹਨਾਂ ਵਿੱਚ ਜਥੇਦਾਰ ਕਾਉਂਕੇ ਦਾ ਵੀ ਨਾਂ ਆਉਂਦਾ ਹੈ। ਔਰ ਇਹ ਫੈਸਲਾ ਇਹ ਹੋ ਜਾਂਦਾ ਹੈ ਇੱਕ ਤਰੀਕੇ ਨਾਲ ਕਿ ਜਥੇਦਾਰ ਕਾਉਂਕੇ ਵਰਗੇ ਲੀਡਰਾਂ ਨੂੰ, ਜਸਵੰਤ ਸਿੰਘ ਖਾਲੜਾ ਵਰਗਿਆਂ ਨੂੰ ਐਲੀਮੀਨੇਟ ਕਰ ਦਿੱਤਾ ਜਾਵੇ। ਉਹ ਫਿਰ ਅਲੱਗ-ਅਲੱਗ ਉਸਦੇ ਮੁਕਾਮ ਬਣਦੇ ਨੇ, ਪਰ ਖਾੜਕੂ ਮੂਵਮੈਂਟ ਵੱਲੋਂ ਵੀ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਖਾੜਕੂਆਂ ਦੇ ਨਾਲ ਵੀ ਉਹਨਾਂ ਦੇ ਬੜੇ ਸੁਖਾਵੇਂ ਸੰਬੰਧ ਹੁੰਦੇ ਨੇ ਔਰ ਕਿਸੇ ਨੂੰ ਉਹ ਮਨ੍ਹਾ ਨਹੀਂ ਕਰਦੇ। ਇਹ ਵੱਡੀ ਗੱਲ ਜਿਹੜੀ ਜਥੇਦਾਰ ਦੀ ਇੱਕ ਸਾਹਮਣੇ ਆਉਂਦੀ ਹੈ ਕਿ ਉਹ ਉਹਨਾਂ ਦੇ ਘਰ ਉਹਨਾਂ ਨੂੰ ਮਿਲਣ ਲਈ ਹਰ ਕੋਈ welcome ਹੁੰਦਾ ਹੈ। ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਤੋਂ ਲੈ ਕੇ ਹਰ ਤਰ੍ਹਾਂ ਦਾ ਖਾੜਕੂ ਜਾਂ ਹਰ ਕੋਈ ਵੀ ਬੰਦਾ ਉਹਨਾਂ ਨੂੰ ਮਿਲ ਸਕਦਾ ਹੈ ਜਾਂ ਉਹਨਾਂ ਨਾਲ ਗੱਲਬਾਤ ਕਰ ਸਕਦਾ ਹੈ। ਤਾਂ ਉਹ ਇੱਕ ਪਾਸੇ ਉਹ ਉਹਨਾਂ ਦਾ ਇੱਕ ਇਨਫਲੂਐਂਸ, ਇੱਕ ਪ੍ਰਭਾਵ ਖਾੜਕੂ ਮੂਵਮੈਂਟ 'ਤੇ ਰਹਿੰਦਾ ਹੈ ਔਰ ਜੋ ਸਟੇਟ ਲਈ ਬਹੁਤ ਖਤਰਨਾਕ ਹੁੰਦਾ ਹੈ। ਇਸ ਕਰਕੇ ਵੀ ਉਹਨਾਂ ਦੇ ਕਤਲ 'ਤੇ ਮੋਹਰ ਲਾ ਦਿੱਤੀ ਜਾਂਦੀ ਹੈ। ਤਾਂ ਇੰਨੀ ਜਦੋਂ 1992-93 ਦਾ ਉਹ ਦੌਰ ਹੈ ਜਦੋਂ ਕਿਤੇ ਕਿਸੇ ਦੀ ਸੁਣਵਾਈ ਨਹੀਂ ਹੋ ਰਹੀ, ਜਦੋਂ ਆਪਾ ਧਾਪੀ ਅਨਾਰਕੀ ਬੁਰੀ ਤਰ੍ਹਾਂ ਫੈਲ ਚੁੱਕੀ ਹੁੰਦੀ ਹੈ ਔਰ ਮੂਵਮੈਂਟ ਫ੍ਰੈਕਚਰ ਹੋ ਚੁੱਕੀ ਹੁੰਦੀ ਹੈ, ਤਾਂ ਉਹ ਟਾਈਮ ਹੈ ਜਦੋਂ ਫਿਰ ਇਸ ਤਰ੍ਹਾਂ ਦੇ ਜਿਹੜੇ ਸਟੇਟ ਵੱਲੋਂ ਕਤਲ ਕੀਤੇ ਜਾਂਦੇ ਨੇ ਔਰ ਜਿਹੜੀ ਥੱਲੇ ਜੋ ਮਸ਼ੀਨਰੀ ਹੈ ਉਹਨੂੰ ਪ੍ਰੋਟੈਕਸ਼ਨ ਦਿੱਤੀ ਜਾਂਦੀ ਹੈ ਕਿ ਉਹ ਕਿਸ ਤਰੀਕੇ ਦੇ ਨਾਲ ਵੀ ਮੂਵਮੈਂਟ ਨੂੰ ਦਬਾਉਣ ਔਰ ਜਿਸ ਤਰੀਕੇ ਦੇ ਵੀ ਉਹ ਐਕਸ਼ਨਸ ਲੈਣ, ਉਹ ਉਹਨਾਂ ਨੂੰ ਹਰ ਤਰ੍ਹਾਂ ਦੀ ਸਪੋਰਟ ਦਿੱਤੀ ਜਾਏਗੀ। ਇਸੇ ਕਰਕੇ ਹੀ ਕਾਉਂਕੇ ਵਰਗੀ ਵੱਡੀ ਰੂਹ ਦਾ ਕਤਲ ਵੀ ਕਰ ਦਿੱਤਾ ਜਾਂਦਾ ਹੈ ਔਰ ਕੋਈ ਬਹੁਤ ਵੱਡਾ ਪੰਜਾਬ ਦੇ ਅੰਦਰ ਉਸ ਤਰ੍ਹਾਂ ਦਾ ਕੋਈ ਰੌਲਾ ਨਹੀਂ ਪੈਂਦਾ, ਕਿਉਂਕਿ ਉਸ ਟਾਈਮ 'ਤੇ ਉੱਤੇ ਇੱਕ ਆਪਾ ਧਾਪੀ ਔਰ ਇੱਕ ਬੁਰੀ ਤਰ੍ਹਾਂ ਦੇ ਨਾਲ ਸਾਰੀ ਮੂਵਮੈਂਟ ਦੇ ਅੰਦਰ ਹੀ ਇੱਕ ਖਿਲਾਰਾ ਪੈ ਚੁੱਕਿਆ ਹੁੰਦਾ ਹੈ। ਤਾਂ ਜਥੇਦਾਰ ਕਾਉਂਕੇ ਦਾ ਕਤਲ ਪਰ ਐਡਾ ਵੀ ਕੋਈ ਛੋਟਾ ਨਹੀਂ, ਕਿਉਂਕਿ ਉਹ ਇੱਕ ਐਕਟਿੰਗ ਜਥੇਦਾਰ ਰਹੇ ਹੁੰਦੇ ਹਨ ਉਸ ਤੋਂ ਪਹਿਲਾਂ। ਹਾਲਾਂਕਿ ਉਸ ਟਾਈਮ ਜਥੇਦਾਰ ਨਹੀਂ ਹੁੰਦੇ ਹਨ, ਉਸ ਟਾਈਮ ਦੇ ਉੱਤੇ ਖਾੜਕੂ ਧਿਰਾਂ ਵੱਲੋਂ ਗੁਰਬਚਨ ਸਿੰਘ ਮਾਨੋਚਾਹਲ ਨੂੰ ਜਥੇਦਾਰ ਬਣਾਇਆ ਜਾਂਦਾ ਹੈ ਜਾਂ ਉਸ ਪਹਿਲਾਂ ਪ੍ਰੋਫੈਸਰ ਦਰਸ਼ਨ ਸਿੰਘ ਨੂੰ ਜਥੇਦਾਰ ਬਣਾ ਦਿੱਤਾ ਜਾਂਦਾ ਹੈ। ਤਾਂ ਉਹ ਇੱਕ ਤਰ੍ਹਾਂ ਉਹ jasbir singh rode ਵਾਲੇ ਐਕਸਪੈਰੀਮੈਂਟ ਦੇ ਵਿੱਚ ਹੀ ਜਿਹੜੇ ਹੈਗੇ ਨੇ ਕਾਉਂਕੇ ਸਾਹਿਬ ਵੀ ਜਥੇਦਾਰੀ ਤੋਂ ਪਾਸੇ ਹੋ ਜਾਂਦੇ ਨੇ। ਪਰ ਉਹਨਾਂ ਦੀ ਸ਼ਖਸੀਅਤ, ਉਹਨਾਂ ਦੀ ਨਾਮ ਬਾਣੀ ਦਾ ਰੰਗ, ਉਹਨਾਂ ਦਾ ਜਿਹੜਾ ਲੁਕਾਈ ਨਾਲ ਪਿਆਰ, ਉਹਨਾਂ ਨੂੰ ਮੂਵਮੈਂਟ ਦੇ ਅੰਦਰ ਅਤੇ ਆਸੇ-ਪਾਸੇ ਮਾਲਵੇ ਦੇ ਉਸ ਏਰੀਏ ਦੇ ਅੰਦਰ ਉਹਨਾਂ ਦਾ ਨਾਮ ਵੱਡਾ ਬਣਾਈ ਰੱਖਦਾ ਹੈ ਅਤੇ ਜਿਹੜਾ ਸਟੇਟ ਨੂੰ ਜਾਂ ਪੁਲਿਸ ਨੂੰ ਚੰਗਾ ਨਹੀਂ ਲੱਗਦਾ। ਅਕਾਲੀ ਸਰਕਾਰ 97 'ਚ ਆਉਂਦੀ ਹੈ, ਬੀ ਪੀ ਤਿਵਾੜੀ ਦੀ ਰਿਪੋਰਟ ਬੀ ਪੀ ਤਿਵਾੜੀ ਨੂੰ ਇਹ ਸੌਂਪੀ ਜਾਂਦੀ ਹੈ ਕਿ ਉਹ ਇਸ 'ਤੇ ਉਹਨਾਂ ਦੇ ਕਤਲ 'ਤੇ ਰਿਪੋਰਟ ਇਕੱਠੀ ਕਰਨ। ਇਸ ਤੋਂ ਇਲਾਵਾ ਜਿਹੜੇ ਹਿਊਮਨ ਰਾਈਟਸ ਐਕਟਿਵਿਸਟ ਹੁੰਦੇ ਨੇ, ਰਾਮ ਨਾਰਾਇਣ ਕੁਮਾਰ ਵਰਗੇ ਜਾਂ ਹੋਰ ਵੀ, ਉਹ ਵੀ ਆਪਣੇ ਪੱਧਰ 'ਤੇ ਕੰਮ ਕਰਦੇ ਨੇ ਔਰ ਇਹ ਨਸ਼ਰ ਕਰਦੇ ਨੇ ਕਿ ਜਥੇਦਾਰ ਦਾ ਜਿਹੜਾ ਕਤਲ ਹੈ ਉਹ ਕਸਟਡੀ ਦੇ ਅੰਦਰ ਹੀ ਕਰ ਦਿੱਤਾ ਗਿਆ ਹੈ ਔਰ ਉਹ ਕੋਈ ਭਗੌੜੇ ਨਹੀਂ ਹੋਏ। ਪਰ ਬੀ ਪੀ ਤਿਵਾੜੀ ਦੀ ਰਿਪੋਰਟ ਜਿੱਦਾਂ ਆਪਾਂ ਸਾਰੇ ਹੁਣ ਜਾਣ ਹੀ ਚੁੱਕੇ ਹਾਂ ਕਿ ਉਹ ਨਸ਼ਰ ਨਹੀਂ ਕੀਤੀ ਜਾਂਦੀ, ਰਿਲੀਜ਼ ਨਹੀਂ ਕੀਤੀ ਜਾਂਦੀ। ਅਕਾਲੀ ਸਰਕਾਰ ਜਿਹੜੀ ਬਾਦਲ ਸਾਹਿਬ ਦੀ ਸਰਕਾਰ ਹੈ, ਉਹ ਖਾਸ ਕਰਕੇ ਜਿਹੜੀ ਸਿੱਖ ਲਹਿਰ ਜਾਂ ਮੂਵਮੈਂਟ ਦਾ ਉਹ ਜਿਹੜਾ ਦੌਰ ਹੈ ਉਸ 'ਤੇ ਉਹ ਬਿਲਕੁਲ ਹੀ ਚੁੱਪੀ ਵੱਟ ਜਾਂਦੀ ਹੈ ਔਰ ਆਪਣੀਆਂ ਸਾਰੀਆਂ ਪ੍ਰੋਮਿਸਸ ਤੋਂ, ਆਪਣੇ ਸਾਰੇ ਜਿਹੜੇ ਉਹ ਵਾਅਦੇ ਸਿੱਖ ਉਸ ਜਿਹੜੇ ਸਿੱਖ ਹਲਕਿਆਂ ਨੂੰ ਕਰਕੇ ਉਹ ਪਾਵਰ 'ਚ ਆਏ ਹੁੰਦੇ ਨੇ ਕਿ ਅਸੀਂ ਉਸ ਦੌਰ ਬਾਰੇ ਦੁਬਾਰਾ ਗੱਲ ਕਰਾਂਗੇ ਜਾਂ ਉਸ ਦੀਆਂ ਰਿਪੋਰਟਸ ਅੱਗੇ ਲੈ ਕੇ ਆਵਾਂਗੇ ਔਰ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ, ਉਸ ਤੋਂ ਉਹ ਬੈਕ ਟਰੈਕ ਕਰ ਜਾਂਦੇ ਨੇ। ਤਾਂ ਜਥੇਦਾਰ ਦਾ ਕਤਲ, ਜਥੇਦਾਰ ਦੀ ਹੋਣੀ ਇੱਦਾਂ ਫਾਈਲਾਂ ਦੇ ਵਿੱਚ ਦੱਬੀ ਰਹਿ ਜਾਂਦੀ ਹੈ ਔਰ ਹੌਲੀ ਹੌਲੀ ਜਿਹੜਾ ਹੈਗਾ ਪੰਜਾਬ ਇੱਕ ਹੋਰ ਲੀਕ 'ਤੇ ਦੁਬਾਰਾ ਕਾਂਗਰਸ ਦੀ ਸਰਕਾਰ ਅਤੇ ਹੋਰ ਸਰਕਾਰਾਂ ਲੈ ਆਉਂਦਾ। ਪਰ 2023 ਦੇ ਵਿੱਚ ਦੁਬਾਰਾ ਉਸ ਦਾ ਮੁੱਦੇ ਦਾ ਉੱਠਣਾ, ਰਿਪੋਰਟ ਦਾ ਨਸ਼ਰ ਹੋਣਾ ਇੱਕ ਤਰ੍ਹਾਂ ਉਸ ਵੱਡੀ ਰੂਹ ਨੂੰ ਦਾ ਹੀ ਕੋਈ ਆਪਣਾ ਕਰਮ ਹੈ ਕਿ ਉਹਨਾਂ ਨਾਲ ਧਰੋਹ ਕਮਾਉਣ ਵਾਲਿਆਂ, ਉਹਨਾਂ ਨਾਲ ਧਰੋਹ ਕਮਾਉਣ, ਉਹਨਾਂ ਨੂੰ ਨੁਕਸਾਨ ਪਹੁੰਚਾਉਣ ਵਾਲੇ ਜਿਹੜੇ ਵੀ ਉਹ ਲੋਕ ਸਨ, ਉਹ ਦੁਬਾਰਾ ਐਕਸਪੋਜ਼ ਹੋ ਰਹੇ ਹਨ ਅਤੇ ਜਥੇਦਾਰ ਦਾ ਨਾਮ ਦੁਬਾਰਾ ਪੰਜਾਬ ਦੇ ਲੋਕ ਜਾਣ ਰਹੇ ਹਨ। ਅੱਜ 1 ਜਨਵਰੀ 2024 ਹੈ ਅਤੇ ਅੱਜ ਦੇ ਦਿਨ ਹੀ ਮੰਨਿਆ ਜਾਂਦਾ ਹੈ ਕਿ ਜਥੇਦਾਰ ਸਾਹਿਬ ਦਾ ਕਤਲ ਕੀਤਾ ਗਿਆ ਸੀ। ਅਸੀਂ ਆਪਣੇ ਵੱਲੋਂ ਉਸ ਮਹਾਨ ਰੂਹ ਨੂੰ ਸਿਜਦਾ ਕਰਦੇ ਹਾਂ ਔਰ ਉਹਨਾਂ ਨੂੰ ਇੱਕ ਵਾਰ ਦੁਬਾਰਾ ਯਾਦ ਕਰਦੇ ਹਾਂ ਔਰ ਇਹ ਆਪਣੇ ਵੱਲੋਂ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ।